ਖਡੂਰ ਸਾਹਿਬ ਦੇ ਨੇੜੇ Nagoke Morh, ਵੈਦ ਕਰਮਜੀਤ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਰਾਜੇ ਮਹਾਰਾਜਿਆਂ ਵਾਲਾ ਨੁਸਖਾ ਤਿਆਰ ਕਰਕੇ ਉਹਦੀਆਂ ਤਾਂ ਆਪਾਂ ਗੋਲੀਆਂ ਤਿਆਰ ਕਰਾਂਗੇ
ਆਪਣੇ ਹੱਥੀਂ ਤੇ, ਕਿਉਂਕਿ ਹੋਰ ਵੀ ਯਕੀਨ ਜ਼ਿਆਦਾ ਹੋ ਜਾਂਦਾ ਜਿਹੜੀਆਂ ਚੀਜ਼ਾਂ ਆਪਣੇ ਹੱਥੀਂ ਖੁਦ ਆਪਾਂ ਕਰ ਲਈਏ ਤਿਆਰ। ਆਹ ਵੇਖੋ, ਇਸ ਤਰ੍ਹਾਂ ਬਹੁਤ ਹੀ ਵਧੀਆ ਪੈਕਿੰਗ ਕੀਤੀ ਹੁੰਦੀ ਹੈ। ਪਹਿਲਾਂ ਵੀ ਸੀਲਾਂ ਲੱਗੀਆਂ ਹੁੰਦੀਆਂ ਉੱਪਰ ਡੱਬੀਆਂ ਦੇ ਉੱਪਰ ਵੀ, ਤੇ ਇਸ ਤਰ੍ਹਾਂ ਉਹਨਾਂ ਦੇ ਵਿੱਚ ਪੁੜੀਆਂ ਬੰਨ੍ਹ ਕੇ ਸਪੈਸ਼ਲ ਇਹ ਕਾਗਜ਼ ਹੁੰਦਾ ਜਿਹਦੇ ਨਾਲ ਜਿਹੜੀ ਭਸਮ ਆ ਨਾਲ ਨਹੀਂ ਲੱਗਦੀ। ਉਂਝ ਨਹੀਂ ਤੇ ਆਮ ਕਾਗਜ਼ਾਂ ਦੇ ਨਾਲ ਹੀ ਭਸਮ ਜਿਹੜੀ ਆ ਉਹ ਚਿੰਬੜ ਜਾਂਦੀ ਹੈ। ਹਾਂਜੀ, ਇਹ ਆਪਾਂ ਹੁਣ ਇਹਦੇ ਵਿੱਚ ਹੀ ਭਸਮਾਂ ਜਿਹੜੀਆਂ ਵਾ, ਭਸਮਾਂ ਦੇ ਵਿੱਚ ਹੀ ਮਿਲਾ ਦਿਆਂਗੇ। ਇਹਦੇ ਵਿੱਚ ਆਪਾਂ ਸਾਰੀਆਂ ਭਸਮਾਂ, ਜਿੰਨੀ ਵੀ ਹੀਰੇ ਦੀ ਭਸਮ ਆ, ਉਹ ਸਾਰੀ ਆਪਾਂ ਇਸੇ ਦੇ ਵਿੱਚ ਹੀ ਪਾ ਦੇਣੀ। ਕੇਸਰ ਵੀ ਤੇ ਇਹ ਸਵਰਨ ਭਸਮ ਵੀ ਪੂਜਾ ਦੀ ਆਪਣੇ ਕੋਲੇ ਕੁਝ ਆਪਾਂ ਵਰਤੀ ਸੀ ਤੇ ਪੰਜ ਸੌ ਐਮ ਜੀ ਜਿਹੜੀ ਆ ਇਹ ਬਚੀ ਆ, ਬਾਕੀ ਇਹ ਵੀ ਆਪਾਂ ਇਹਦੇ ਵਿੱਚ ਮਿਲਾ ਦਿਆਂਗੇ। ਆਪਣੇ ਹੱਥਾਂ ਦੀ ਤੇ ਆਪਾਂ ਸਵਰਨ ਭਸਮ ਪਾਈ ਆ ਤੇ ਇਹ ਕੇਸਰ ਵੀ ਇਹਨਾਂ ਭਸਮਾਂ ਦੇ ਵਿੱਚ ਹੀ ਮਿਕਸ ਕਰ ਦਿੱਤਾ ਜਾਊਗਾ, ਕਿਉਂਕਿ ਇਹਦੀ ਰਗੜਾਈ ਕਰਨ ਦੇ ਵਿੱਚ ਬਾਅਦ ਵਿੱਚ ਹੋ ਜਾਣੀ ਆਪਣੇ ਆਪ। ਤੇ ਇੱਧਰ ਇਹ ਵੇਖੋ, ਇਹਦੀ ਰਗੜਾਈ ਕਰਾਂਗੇ, ਇਹਦੀ ਚਮਕ ਮਾਰਾਂਗੇ ਰੀਝ ਦੇ ਨਾਲ ਪਹਿਲਾਂ ਸ਼ਿੰਗਰਫ ਦੀ, ਸੈਂਖੀ ਹੈ, ਸ਼ੁੱਧ ਸੈਂਖੀ ਇਹਦੀ। ਤੇ ਇੱਧਰ ਜਿਹੜਾ ਉਹ ਸਮਾਨ ਆਪਾਂ ਚੁੱਤ ਬਸਤਰ, ਰੇਗਮਾਹੀ ਤੇ ਲੌਂਗ, ਇਹ ਸਾਰਾ ਕੁਝ ਆਪਾਂ ਇੱਧਰ ਪੀਸ ਲਿਆ ਵਾ। ਇਹਨੂੰ ਆਪਾਂ ਬਾਅਦ ਦੇ ਵਿੱਚ ਰਲਾਵਾਂਗੇ। ਤੇ ਹਾਂਜੀ, ਇਹ ਵੀਡੀਓ ਆਪਾਂ ਹੁਣ ਅਜੇ ਜਿੰਨੀ ਕੁ ਆਪਾਂ ਤਿਆਰ ਕੀਤੀ ਆ ਉਹ ਆਪਾਂ ਇਹਦਾ ਪਹਿਲਾ ਪਾਰਟ ਪਾ ਦਿਆਂਗੇ ਤੇ ਐਂਡ ਤੇ ਸਾਰੀ ਪੂਰੀ ਵੀਡੀਓ ਜੋੜ ਕੇ ਆਪਾਂ ਪਾ ਦਿਆਂਗੇ। ਜਦੋਂ ਗੋਲੀਆਂ ਤਿਆਰ ਹੋ ਗਈਆਂ ਉਦੋਂ ਆਪਾਂ ਫਿਰ ਇਹ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਭਸਮਾਂ ਸਾਰੀਆਂ ਰਗੜੀਆਂ ਗਈਆਂ ਵਾ ਤੇ ਹੁਣ ਇਹਦੇ ਵਿੱਚ ਆਪਾਂ ਸ਼ਿਲਾਜੀਤ ਜਿਹੜੀ ਆ ਮਿਲਾ ਦਿਆਂਗੇ ਤੇ ਸ਼ਿਲਾਜੀਤ ਮਿਲਾ ਕੇ ਫਿਰ ਇਹਦੇ ਵਿੱਚ ਉਹ ਜਿਹੜੀਆਂ ਜੜੀਆਂ ਬੂਟੀਆਂ ਵਾ ਉਹ ਵੀ ਆਪਾਂ ਇਹਦੇ ਵਿੱਚ ਮਿਲਾ ਦਾਂਗੇ। ਸ਼ਿਲਾਜੀਤ ਕਿਉਂਕਿ ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਪਾਨ ਦਾ ਜਿਹੜਾ ਵਾ ਰਸ ਪਾ ਲੈਂਦੇ ਹਾਂ, ਕਿਉਂਕਿ ਪਾਨ ਦੇ ਰਸ ਵਿੱਚ ਆਪਾਂ ਰਗੜਾਈ ਕਰਨੀ ਆ। ਪਾਨ ਦੇ ਪੱਤਿਆਂ ਦਾ ਰਸ ਆਪਾਂ ਕੱਢ ਕੇ ਰੱਖਿਆ ਵਾ ਤੇ ਇਹ ਸ਼ਿਲਾਜੀਤ ਜਿਹੜੀ ਆ ਇਹਦੇ ਵਿੱਚ ਘੁਲ ਜੇ, ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇਹਦੇ ਵਿੱਚ ਪਾ ਦਿਆਂਗੇ, ਕਿਉਂਕਿ ਉਂਝ ਇਹ ਨਿਕਲ ਨਹੀਂ ਰਹੀ। ਆਹ ਵੇਖੋ, ਬਹੁਤ ਹੀ ਠੰਡ ਦੇ ਨਾਲ ਜੰਮੀ ਪਈ ਆ, ਕਿਉਂਕਿ ਆਪਾਂ ਖੁਸ਼ਕ ਨਹੀਂ ਕੀਤੀ। ਉਂਝ ਖੁਸ਼ਕ ਹੋਵੇ ਤੇ ਫਿਰ ਪਾਉਣੀ ਸੌਖੀ ਹੋ ਜਾਂਦੀ ਹੈ। ਜੇ ਥੋੜ੍ਹੀ ਜਿਹੀ ਆਪਾਂ ਲੀਕਵਿਡ ਰੱਖੀ, ਇਸ ਕਰਕੇ ਥੋੜ੍ਹਾ ਜਿਹਾ ਇਹ ਹੋ ਜੂਗੀ। ਘੋਲ ਕੇ ਇਹਨੂੰ ਆਪਾਂ ਪਾ ਦਿਆਂਗੇ। ਤੇ ਇਹ ਜਿਹੜੀਆਂ ਤੁਸੀਂ ਵੇਖਿਆ ਰੇਗਮਾਹੀ, ਜੁੰਦ ਬਸਤਰ, ਕੇਸਰ ਵਗੈਰਾ ਜੋ ਵੀ ਸਾਰਾ ਸਮਾਨ ਆ ਉਹ ਆਪਾਂ ਇਹਦੇ ਵਿੱਚ ਹੁਣ ਪਾ ਦਿਆਂਗੇ, ਕਿਉਂਕਿ ਇਹਦੀ ਚੰਗੀ ਤਰ੍ਹਾਂ ਰਗੜਾਈ ਹੋ ਚੁੱਕੀ ਆ। ਇਹਦੇ ਵਿੱਚ ਆਪਾਂ ਪਾਨ ਦਾ ਰਸ ਪਾ ਕੇ ਤੇ ਰਗੜਾਈ ਕਰਾਂਗੇ।
ਲਾਈਟ ਬੰਦ ਹੋ ਗਈ ਲੱਗਦੀ। ਹਾਂਜੀ, ਲਾਈਟ ਬੰਦ ਆ। ਬਾਅਦ 'ਚ ਚਲੋ ਜਦੋਂ ਲਾਈਟ ਆਊਗੀ, ਮਸ਼ੀਨ ਚੱਲ ਪਊਗੀ। ਹੁਣ ਆਪਾਂ ਓਨਾ ਚਿਰ ਇਹਦੇ ਵਿੱਚ ਸਾਰਾ ਸਮਾਨ ਪਾ ਦਿੰਦੇ ਹਾਂ। ਇਸ ਤਰ੍ਹਾਂ ਆਪਾਂ ਸ਼ਿਲਾਜੀਤ ਚੰਗੀ ਤਰ੍ਹਾਂ ਸਾਰੀ ਘੋਲ ਘਲ ਕੇ ਇਹਦੇ ਵਿੱਚ ਪਾ ਦਿਆਂਗੇ।
ਗੁਰੂ ਸਾਹਿਬ ਦੇ ਨੇੜੇ Nagoke Morh, ਵੈਦ ਕਰਮਜੀਤ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਰਾਜੇ ਮਹਾਰਾਜਿਆਂ ਵਾਲੀ ਸੋਨੇ ਚਾਂਦੀ, ਕੇਸਰ ਕਸਤੂਰੀ, ਜੁੰਦ ਬਸਤਰ, ਰੇਗਮਾਹੀ, ਅਨੇਕਾਂ ਜੜੀਆਂ ਬੂਟੀਆਂ ਤੇ ਭਸਮਾਂ ਪਾ ਕੇ ਜਿਹੜੀ ਗੋਲੀ ਆਪਾਂ ਤਿਆਰ ਕਰਨ ਲੱਗੇ ਹਾਂ, ਗੋਲਡਨ ਗੋਲੀ। ਤੇ ਇਹ ਹੁਣ ਆਪਾਂ ਇਹ ਪੇੜਾ ਤਿਆਰ ਕੀਤਾ ਵਾ, ਇਹਦੇ ਵਿੱਚ ਪਾਵਾਂਗੇ। ਹਾਂਜੀ, ਇਸ ਤਰ੍ਹਾਂ ਵਟੀਆਂ ਪਹਿਲਾਂ ਇਹਦੀਆਂ ਕੱਢੀਆਂ ਜਾਂਦੀਆਂ। ਆਹ ਵੇਖੋ ਵਟੀਆਂ ਇਹਦੇ ਵਿੱਚੋਂ ਹੁਣ ਆਪਾਂ ਕੱਢ ਕੇ।
ਹਾਂਜੀ, ਰਾਜੇ ਮਹਾਰਾਜਿਆਂ ਵਾਲੀ ਜਿਹੜੀ ਗੋਲਡਨ ਗੋਲੀ ਆ, ਉਹਦਾ ਗੋਲੀ ਬਿਲਕੁਲ ਤਿਆਰ ਹੋ ਗਈ ਆ ਤੇ ਕੁਝ ਆਰਡਰ ਵੀ ਆਪਣੇ ਕੋਲ ਆਏ ਆ, ਉਹਨਾਂ ਨੂੰ ਆਪਾਂ ਇਹ ਭੇਜਣੀਆਂ ਵਾ। ਤੇ ਜਿਨ੍ਹਾਂ ਨੇ ਕਿਸੇ ਨੇ ਹੋਰ ਵੀ ਮੰਗਾਉਣੀਆਂ ਹੋਣ, ਉਹ ਆਰਡਰ ਵੀ ਦੇ ਸਕਦੇ ਆ, ਆਣ ਕੇ ਵੀ ਲਿਜਾ ਸਕਦੇ ਆ। ਇਹ ਗੋਲਡਨ ਗੋਲੀਆਂ ਮਰਦਾਨਾ ਤਾਕਤ ਵਾਸਤੇ, ਟਾਈਮਿੰਗ ਵਾਸਤੇ, ਸ਼ੀਘਰ ਪਤਨ ਵਾਸਤੇ, ਧਾਤ ਸਪਨ ਦੋਸ਼ ਵਾਸਤੇ ਤੇ ਬਹੁਤ ਹੀ ਤਾਕਤਵਰ ਖਿਡਾਰੀਆਂ ਵਾਸਤੇ ਵੀ, ਭਾਵੇਂ ਉਹ ਖੇਡਣ ਵਾਸਤੇ, ਪਹਿਲਵਾਨਾਂ ਵਾਸਤੇ ਬਹੁਤ ਹੀ ਜ਼ਬਰਦਸਤ ਇਹ ਗੋਲੀ ਆਪਾਂ ਤਿਆਰ ਕੀਤੀ ਆ। ਜਿਨ੍ਹਾਂ ਨੂੰ ਚਾਹੀਦੀ ਹੋਵੇ, ਗੋਲੀਆਂ ਬਿਲਕੁਲ ਤਿਆਰ ਆ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।